ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਡੇਰਾ ਸੰਤ ਪੁਰੀ ਮਹਿਦੂਦ ਨਜ਼ਦੀਕ ਜੇਜੋਂ ਦੁਆਬਾ, ਤਹਿਸੀਲ ਗੜਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਸ੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਰਾਂਝੂ ਦਾਸ ਜੀ ਮਹਾਰਾਜ ਜੀ ਦੀ ਯਾਦ ਵਿੱਚ ਛਪੰਜਵਾਂ ਸਾਲਾਨਾ ਜੋੜ ਮੇਲਾ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਐਨ ਆਰ ਆਈ ਵੀਰਾਂ ਦੀ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਹੀ ਸ਼ਰਧਾ ਪੂਰਵਕ ਸ੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਸਤਨਾਮ ਦਾਸ ਜੀ ਦੀ ਅਗਵਾਈ ਵਿੱਚ ਕਰਵਾਇਆ ਗਿਆ। ਆਓ ਅਸੀਂ ਦੇਖਦੇ ਹਾਂ ਇਸ ਮੌਕੇ ਤੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆ ਦੀ ਖਾਸ ਰਿਪੋਰਟ, Sarab Dharam News ਚੈਨਲ, Hoshiarpur।
ਤੇਰੇ ਮਿਲਣ ਦਾ ਚਾਅ ਸੋਹਣਿਆ ਵੇ ਸਾਨੂੰ ਤੇਰੇ ਮਿਲਣ ਦਾ। ਮੈਂ ਤਾਂ ਤੇਰੀ ਹੀਰ ਸਲੇਟੀ, ਮੈਂ ਤਾਂ ਤੇਰੀ ਹੀਰ ਸਲੇਟੀ। ਮੈਂ ਤਾਂ ਤੇਰੀ ਹੀਰ ਸਲੇਟੀ, ਮੈਂ ਤਾਂ ਤੇਰੀ ਹੀਰ ਸਲੇਟੀ, ਉਹ ਬਾਲਣ ਬਣ ਕੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ, ਆਲ ਇੰਡੀਆ ਇੰਟਰਨੈਸ਼ਨਲ ਰਾਸ਼ਟਰੀ ਗੌਰਵ ਨਾਲ ਸਨਮਾਨਿਤ, ਆਲ ਇੰਡੀਆ ਸਰਬਤਾ ਸਟੇਟ ਦਾ ਪੰਜਾਬ ਤੇ ਸਰਬਤਰੀਤ ਨਿਊਜ਼ ਵੱਲੋਂ ਅੱਜ ਗੱਦਰ ਮਹਿਦੂਦ ਦੇ ਉਸ ਪਵਿੱਤਰ ਧਰਤੀ ਤੇ ਹਾਜ਼ਰ ਹੋਇਆ ਹੈ, ਜਿੱਥੇ ਕਿ ਅੱਜ ਬਰਸੀ ਸਮਾਗਮ ਸ਼ਰਧਾ ਪੂਰਵਕ ਮਨਾਇਆ ਗਿਆ। ਹੁਣ ਸੈਕਟਰੀ ਸਾਹਿਬ ਆਪਣੇ ਮੁਖਾਰਬਿੰਦ ਤੋਂ ਦੱਸਣਗੇ।
ਸਤਿਕਾਰਯੋਗ ਪਿਆਰੀ ਸਾਧ ਸੰਗਤ ਜੀਓ, ਅੱਜ ਪਾਵਨ ਦਰਬਾਰ ਧੰਨ ਧੰਨ ਇੱਕ ਸੌ ਅੱਠ ਸੰਤ ਬਾਬਾ ਰਾਂਝੂ ਦਾਸ ਜੀ ਮਹਾਰਾਜ, ਸੰਤ ਬਾਬਾ ਚਰਨ ਦਾਸ ਜੀ ਮਹਾਰਾਜ, ਪਿੰਡ ਮਹਿਦੂਦ ਵਿਖੇ ਗੱਦੀ ਨਸ਼ੀਨ ਇੱਕ ਸੌ ਅੱਠ ਸੰਤ ਬਾਬਾ ਸਤਨਾਮ ਦਾਸ ਜੀ ਮਹਾਰਾਜ, ਜਿਨ੍ਹਾਂ ਦੀ ਰਹਿਨੁਮਾਈ ਦੇ ਹੇਠ ਇੱਕ ਸੌ ਸੰਤ ਬਾਬਾ ਰਾਂਝੂ ਦਾਸ ਜੀ ਮਹਾਰਾਜ ਜਿਨ੍ਹਾਂ ਦੇ ਛਪੰਜਵੇਂ ਵਰਸੀ ਸਮਾਗਮ ਮਨਾਏ ਗਏ, ਵਰਸ ਸਾਲਾਨਾ ਭੰਡਾਰੇ, ਸਾਲਾਨਾ ਜੋੜ ਮੇਲੇ ਕਰਵਾਏ ਗਏ ਨੇ। ਸੰਗਤਾਂ ਦਾ ਨਿੱਘਾ ਸਹਿਯੋਗ, ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਮਹਾਨ ਮਹਾਂਪੁਰਸ਼ਾਂ ਨੇ ਹਾਜ਼ਰੀ ਭਰੀ ਆ। ਆਪਣੇ ਅਨਮੋਲ ਬਚਨਾਂ ਦੇ ਨਾਲ ਸੰਗਤਾਂ ਨੂੰ ਮਹਾਰਾਜ ਜੀ ਉਪਦੇਸ਼ ਦਿੱਤੇ ਨੇ। ਕਿਰਪਾ ਕਰਿਓ, ਦਇਆ ਦ੍ਰਿਸ਼ਟੀ ਬਖਸ਼ਣੀ। ਇਸ ਤਰ੍ਹਾਂ ਡੇਰੇ ਦੀਆਂ ਚੜ੍ਹਦੀਆਂ ਕਲਾ ਸਤਿਗੁਰੂ ਜੀ ਹਰ ਮੈਦਾਨ ਫਤਿਹ ਰੱਖਣ, ਸਤਿਗੁਰੂ ਜੀ ਨਾਮ ਬਾਣੀ ਦੇ ਨਾਲ ਜੋੜਦੇ ਰਹਿਣ, ਦਇਆ ਦ੍ਰਿਸ਼ਟੀ ਬਖਸ਼ਣ। ਔਰ ਪਾਵਨ ਦਰਬਾਰਾਂ ਤੇ ਇੱਕ ਸੰਤ ਸੁਆਮੀ ਰਾਂਝੂ ਦਾਸ ਜੀ ਮਹਾਰਾਜ ਉਹਨਾਂ ਦੇ ਨਾਮ ਤੇ ਹੈਲਥ ਕੇਅਰ ਸੈਂਟਰ ਵੀ ਖੋਲ੍ਹੇ ਗਏ। ਸਤਿਗੁਰੂ ਜੀ ਕਿਰਪਾ ਕਰਨ, ਚੜ੍ਹਦੀਆਂ ਕਲਾ ਬਖਸ਼ਣ, ਤੰਦਰੁਸਤੀਆਂ ਬਖਸ਼ਣ। ਇਸੇ ਤਰ੍ਹਾਂ ਪਾਵਨ ਦਰਬਾਰਾਂ ਤੋਂ ਸੰਗਤਾਂ ਝੋਲੀਆਂ ਭਰ ਕੇ ਲਿਜਾਉਣ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।